ਕਰਾਈ ਵਾਲੇ ਰੋਡ ਤੇ ਐਕਸੀਡੈਂਟ ਬਹੁਤ ਤਗੜਾ ਭਿਆਨਕ ਹੋਇਆ।
ਇਹ ਲਾਇਆ ਉਹਨੇ ਜੀ ਗੱਡੀ ਨਾਲ, ਗੱਡੀ ਨਾਲ ਹੀ।
ਹਰਪ੍ਰੀਤ ਸਿੰਘ, ਮੈਂ ਹਰਪ੍ਰੀਤ ਸਿੰਘ ਜੀ। ਕੱਲ ਮੇਰਾ ਭਰਾ ਲਵਪ੍ਰੀਤ ਸਿੰਘ ਜੋ ਆਪਣੇ ਪੜ੍ਹਾਈ ਦੇ ਕੰਮਕਾਰ ਲਈ ਜਾ ਰਿਹਾ ਸੀਗਾ ਮਲੋਟ ਵਾਲੀ ਸਾਈਡ, ਤਾਂ ਰਸਤੇ ਵਿੱਚ ਜਦੋਂ ਉਹ ਜਾ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਗਿਆ ਜੀ ਬਰੇਜ਼ਾ ਗੱਡੀ ਨਾਲ। ਤੇ ਮੈਨੂੰ ਕਾਲ ਆਉਂਦੀ, ਜਦੋਂ ਮੈਂ ਘਰ ਸੀਗਾ, ਮੈਨੂੰ ਕਾਲ ਆਉਂਦੀ ਹੈ ਜੀ ਉਹਦੇ ਦੋਸਤ ਬੰਨਿਓ ਕਿ ਲਵਪ੍ਰੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਜੀ। ਤਾਂ ਜੋ ਸਾਨੂੰ ਘਟਨਾ ਪਤਾ ਲੱਗਦੀ ਹੈ ਜੀ, ਇੱਕ ਬਰੇਜ਼ਾ ਗੱਡੀ ਹੈ ਜੀ, ਜਿਹੜੀ ਕਿ ਹੈਗੀ ਆਪਣੇ ਮਲੋਟ ਵਾਲੀ ਸਾਈਡ ਦੀ ਗੱਡੀ ਹੈ ਜੀ। ਬਰੇਜ਼ਾ ਗੱਡੀ ਬਹੁਤ ਸਪੀਡ ਫਾਸਟ ਨਾਲ ਰੋਂਗ ਸਾਈਡ ਆ ਕੇ ਮੇਰੇ ਬ੍ਰਦਰ ਦੇ ਮੋਟਰਸਾਈਕਲ ਨੂੰ ਹਿੱਟ ਕੀਤਾ ਜੀ। ਠੀਕ ਹੈ ਜੀ। ਤੇ ਜਿਸ ਹਿੱਟ ਨਾਲ ਇੱਕ ਬੰਦੇ ਦੀ ਡੈਥ ਔਨ the spot ਹੋ ਗਈ ਜੀ। ਦੂਜੇ ਮੇਰੇ ਬ੍ਰਦਰ ਦੀ ਹੈ ਜਿਹੜੀ ਡੈਥ ਆਈ, ਉਹਨਾਂ ਨੂੰ ਰੈਫਰ ਕੀਤਾ ਗਿਆ ਸੀਗਾ ਏਮਜ਼ ਹਸਪੀਟਲ ਬਠਿੰਡਾ ਜੀ। ਤਾਂ ਰਸਤੇ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀਗੀ। ਮੇਰੇ ਬ੍ਰਦਰ ਮੋਟਰਸਾਈਕਲ ਤੇ ਜਾ ਰਹੇ ਸੀ, ਦੋਨੋਂ ਇੱਕੋ ਮੋਟਰਸਾਈਕਲ ਤੇ ਸਵਾਰ ਸੀਗੇ ਜੀ। ਰਾਜਵਿੰਦਰ ਸਿੰਘ ਉਸ ਨੂੰ ਚਲਾ ਰਹੇ ਸੀਗੇ ਜੀ।
ਸਾਡੇ ਬੇਟੇ ਦਾ ਨਾਮ ਰਾਜਵਿੰਦਰ ਸਿੰਘ ਸੀਗਾ ਜੀ। ਉਹ ਜੋ ਕਿ ETT ਦਾ ਕੋਰਸ ਕਰ ਰਹੇ ਸੀਗੇ ਬਰਕੰਦੀ ਡਾਈਟ ਦੇ ਵਿੱਚ। ਉਹਨਾਂ ਵੱਲੋਂ ਉਹਨਾਂ ਦੀ ਕੋਈ ਡਿਊਟੀ ਲਾਈ ਗਈ ਸੀ, ਮਲਕੋ ਗੁੱਡਾ ਪਿੰਡ ਨੂੰ ਜਾ ਰਹੇ ਸੀ। ਉਹ ਜਾ ਰਹੇ ਸੀ ਤੇ ਅੱਗੋਂ ਜਿਹੜਾ ਬਰੀਜਾ ਗੱਡੀ ਨੇ ਆ ਕੇ ਉਹਨਾਂ ਦਾ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਨਾਲ ਐਕਸੀਡੈਂਟ ਕੀਤਾ ਜੀ, ਦੇਖਣ ਯੋਗ ਨਹੀਂ ਸੀ। ਮੇਰਾ ਬੇਟਾ ਸੀਗਾ, ਉਹ 30 ਸਾਲ ਦੀ ਉਮਰ ਸੀ। ਸਾਡੇ ਤਿੰਨ ਬੱਚੇ ਆ ਜੀ, ਉਦੋਂ ਛੋਟੀ ਗੁੜੀਆ ਹੈ, ਉਦੋਂ ਛੋਟਾ ਬੇਟਾ ਇੱਕ ਹੋਰ ਹੈ। ਸਾਨੂੰ ਇਨਸਾਫ ਹੀ ਚਾਹੀਦਾ ਜੀ, ਜੋ ਸਾਡਾ ਇਹ ਤਾਂ ਸਾਡੇ ਬੱਚਿਆਂ ਦੀ ਕੋਈ ਵੈਲਿਊ ਨਹੀਂ ਸਮਝੀ ਗਈ, ਉਹਨਾਂ ਨੂੰ ਤਾਂ ਪਸ਼ੂਆਂ ਵਾਂਗ ਹੀ ਸਮਝਿਆ ਗਿਆ ਜੀ।